ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਨਵਾਬ ਤੇ nawabkitech ਚੈਨਲ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਇਹੋ ਜਿਹੀ ਵੈਬਸਾਈਟ ਤੇ ਇਹੋ ਜਿਹੀ ਐਪਲੀਕੇਸ਼ਨ ਦੇ ਬਾਰੇ ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਸਿੰਪਲ ਹੈ ਸਮਝਣ ਦੇ ਵਾਸਤੇ। ਤੁਸੀਂ ਉਸ ਦੇ ਨਾਲ ਲੋਗੋ ਵੀ ਕ੍ਰੀਏਟ ਕਰ ਸਕਦੇ ਹੋ, ਤੁਸੀਂ YouTube banner ਵੀ ਕ੍ਰੀਏਟ ਕਰ ਸਕਦੇ ਹੋ, ਤੁਸੀਂ ਥੰਬਨੇਲ ਵੀ ਕ੍ਰੀਏਟ ਕਰ ਸਕਦੇ ਹੋ। ਤੁਸੀਂ ਕਿਸੇ ਬਿਜ਼ਨਸ ਦੇ ਵਾਸਤੇ ਆਪਦਾ ਲੋਗੋ ਬਣਾਉਣਾ ਹੈ, ਤੁਸੀਂ ਕਿਸੇ ਵੈਬਸਾਈਟ ਦੇ ਵਾਸਤੇ ਆਪਦਾ ਲੋਗੋ ਬਣਾਉਣਾ ਹੈ, ਤੁਸੀਂ ਉਹਦੇ ਤੇ ਕੁਝ ਵੀ ਬਣਾ ਸਕਦੇ ਹੋ ਤੇ ਫ੍ਰੀ ਦੇ ਵਿੱਚ, ਬਿਲਕੁਲ ਫ੍ਰੀ ਦੇ ਵਿੱਚ। ਮੈਂ ਅੱਜ ਤੁਹਾਨੂੰ ਦਿਖਾਊਂਗਾ ਵੀ ਆਪਾਂ ਲੋਗੋ ਕਿੱਦਾਂ ਬਣਾਉਣਾ। ਅੱਜ ਦਾ ਆਪਣਾ ਮੇਨ ਟੌਪਿਕ ਇਹੀ ਰਹੂਗਾ ਵੀ YouTube professional logo ਆਪਾਂ ਸਿਰਫ 5 ਮਿੰਟ ਦੇ ਵਿੱਚ ਕਿੱਦਾਂ ਤਿਆਰ ਕਰ ਸਕਦੇ ਹਾਂ। ਸਿਰਫ 5 ਮਿੰਟ ਦੇ ਵਿੱਚ, ਹਾਰਡਲੀ ਆਪਾਂ ਨੂੰ 5 ਮਿੰਟ ਲੱਗਣੇ ਆ। ਤੇ ਜਿਵੇਂ ਕਿ ਤੁਸੀਂ ਦੇਖੋ, ਜੇ ਤੁਸੀਂ ਬਾਜ਼ਾਰਾਂ ਦੇ ਵਿੱਚ ਜਾਂਦੇ ਹੋ ਡਿਜ਼ਾਈਨਰ ਦੇ ਕੋਲ, ਤੁਸੀਂ ਲੋਗੋ ਬਣਵਾਉਣਾ, ਕੋਈ YouTube banner ਬਣਵਾਉਣਾ, ਕੋਈ Facebook ਦੇ ਉੱਤੇ ਤੁਸੀਂ ਕੋਈ ਫੋਟੋ ਬਣਵਾਉਣੀ ਹੈ, ਕੁਛ ਵੀ ਮਤਲਬ ਤੁਸੀਂ ਬਣਵਾਉਣਾ, ਤਾਂ ਤੁਹਾਨੂੰ ਸੌਆਂ ਦਾ, ਹਜ਼ਾਰਾਂ ਦਾ ਬਜਟ ਜਿਹੜਾ ਹੈਗਾ ਡਿਜ਼ਾਈਨਰਸ ਜਿਹੜੇ ਹੈਗੇ ਨੇ ਬਾਜ਼ਾਰਾਂ ਦੇ ਵਿੱਚ ਉਹ ਦੱਸ ਦਿੰਦੇ ਨੇ। ਪਰ ਅਸਲ ਦੇ ਵਿੱਚ ਤੁਸੀਂ ਇਹ ਸਿਰਫ ਖੁਦ ਹੀ ਫ੍ਰੀ ਦੇ ਵਿੱਚ ਬਣਾ ਸਕਦੇ ਹੋ। ਚਲੋ ਮੈਂ ਤੁਹਾਨੂੰ ਲੈ ਕੇ ਚੱਲਦਾ ਆਪਦੀ PC ਦੇ ਸਕਰੀਨ ਦੇ ਉੱਤੇ ਤੇ ਆਪਾਂ ਦੇਖਦੇ ਹਾਂ ਵੀ ਲੋਗੋ ਕਿੱਦਾਂ ਬਣਾਉਣਾ।
ਹਾਂਜੀ, ਤਾਂ ਆਪਾਂ ਆ ਚੁੱਕੇ ਹਾਂ ਜੀ ਮੇਰੇ PC ਦੀ ਸਕਰੀਨ ਦੇ ਉੱਤੇ ਤੇ ਇੱਥੇ ਮੈਂ PC ਦੇ ਲਈ ਜਿਹੜੀ canva application ਬਣੀ ਹੋਈ ਆ, ਮੈਂ ਉਸ ਨੂੰ ਓਪਨ ਕਰਦਾ ਤੇ ਐਪਲੀਕੇਸ਼ਨ ਹੈ ਜਿਹੜੀ ਜੀ ਓਪਨ ਹੋ ਚੁੱਕੀ ਹੈ। ਇਸ ਦੇ ਵਿੱਚ ਆਪਾਂ ਜਿਹੜਾ ਨਿਊ ਆਪਾਂ ਬਣਾਉਣਾ ਹੈ ਜੀ ਲੋਗੋ, ਤਾਂ ਇੱਥੇ ਆਪਾਂ ਲੋਗੋ ਸਰਚ ਕਰਾਂਗੇ। ਆ ਲੋਗੋ ਆ ਗਿਆ ਜਿਹੜਾ ਕਿ 500 ਬਾਏ 500 ਪਿਕਸਲ ਦਾ ਬਣਦਾ, ਹਮੇਸ਼ਾ ਸਕੁਅਰ ਸ਼ੇਪ ਦੇ ਵਿੱਚ ਬਣਦਾ ਹੁੰਦਾ ਲੋਗੋ। ਆ ਖੁੱਲ ਚੁੱਕੀ ਹੈ ਜੀ ਆਪਣੀ ਵਿੰਡੋ ਤੇ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਲੋਗੋ ਬਣਾਉਣਾ ਬਹੁਤ ਹੀ ਸਿੰਪਲ ਤਰੀਕਾ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਆਹ ਟੈਂਪਲੇਟਸ ਜਿਹੜੇ ਹੈਗੇ ਦਿੱਤੇ ਗਏ ਨੇ, ਜਿਹੜਾ ਆਹ ਕਰਾਊਨ ਵਾਲਾ ਇਹਦਾ ਪ੍ਰੋ ਹੁੰਦੇ ਨੇ, ਮਤਲਬ ਕਿ ਇਸ ਨੂੰ ਯੂਜ਼ ਕਰਨ ਦੇ ਲਈ ਆਪਾਂ ਨੂੰ ਜਿਹੜੇ ਕੋਈ ਪੇ ਆਊਟ ਕਰਨਾ ਪਵੇਗਾ। ਇਸ ਤੋਂ ਬਿਨਾਂ ਵੀ ਇੱਥੇ ਜਿਹੜੇ ਫ੍ਰੀ ਅਵੇਲੇਬਲ ਨੇ ਉਹ ਵੀ ਹੈਗੇ ਨੇ। ਜਿਵੇਂ ਕਿ ਦੇਖੋ, ਆਪਾਂ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਹੈਗਾ ਲੋਗੋ ਲੈ ਲੈਂਦੇ ਹਾਂ ਤੇ ਉਸ ਨੂੰ ਵੀ ਆਪਾਂ ਐਡਿਟ ਕਰਕੇ ਦੇਖ ਲੈਂਦੇ ਹਾਂ। ਬਹੁਤ ਹੀ ਸਿੰਪਲ ਤਰੀਕਾ ਹੈ। ਦੇਖੋ, ਜਿਵੇਂ ਕਿ ਆਹ ਸ਼ੇਪ ਪਹਿਲਾਂ ਹੀ ਦਿੱਤੀ ਹੋਈ ਆ, ਇਸ ਨੂੰ ਆਪਾਂ ਉੱਪਰ ਨੀਚੇ ਕਰ ਸਕਦੇ ਹਾਂ। ਦਾ ਲਾਇਨ, ਇੱਥੇ ਦਾ ਲਾਇਨ ਲਿਖਿਆ ਹੋਇਆ, ਇੱਥੇ ਆਪਾਂ ਆਪਣੀ ਕੰਪਨੀ ਦਾ ਨਾਮ ਲਿਖ ਸਕਦੇ ਹਾਂ, ਜਿਵੇਂ ਕਿ ਨਵਾਬ ਕੀ ਟੈਕ। ਠੀਕ ਹੈ ਜੀ, ਇਹਨੂੰ ਆਪਾਂ ਜਿਵੇਂ ਵੀ ਹੋ ਸਕਦਾ ਹੈ ਇਹਨੂੰ ਆਪਾਂ ਮੋਡੀਫਾਈ ਕਰ ਸਕਦੇ ਹਾਂ। ਜਿਵੇਂ ਆਪਾਂ ਨਵਾਬ ਕੀ ਟੈਕ ਵਾਲਾ ਆਪਾਂ ਕਲਰ ਚੇਂਜ ਕਰਨਾ ਤਾਂ ਇੱਥੋਂ ਆਪਾਂ ਕਲਰ ਵੀ ਚੇਂਜ ਕਰ ਸਕਦੇ ਹਾਂ।
ਜਿਹੜਾ ਵੀ ਕਲਰ ਕਰਨਾ, ਜਿਹੜਾ ਆਪਾਂ ਨੂੰ ਵਧੀਆ ਲੱਗਦਾ ਉਹ ਕਰ ਸਕਦੇ ਹਾਂ, ਠੀਕ ਹੈ ਜੀ। ਐਂਡ ਜੇ ਆਪਾਂ ਨੂੰ ਆਹ ਫੌਂਟ ਵਧੀਆ ਨਹੀਂ ਲੱਗਿਆ ਤਾਂ ਆਪਾਂ ਫੌਂਟ ਵੀ ਚੇਂਜ ਕਰ ਸਕਦੇ ਹਾਂ। ਆਹ ਦੇਖੋ, ਫੌਂਟ ਚੇਂਜ ਹੋ ਚੁੱਕਿਆ। ਆਹ ਗਲਿਚ ਹੈ ਜਿਹੜੇ ਟੈਕਨੀਕਲ ਚੈਨਲਾਂ ਦੇ ਵਾਸਤੇ ਜਿਹੜਾ ਗਲਿਚ ਫੌਂਟ ਜ਼ਿਆਦਾ ਵਰਤਿਆ ਜਾਂਦਾ, ਆਹ ਚੇਂਜ ਹੋ ਗਿਆ, ਫੌਂਟ ਚੇਂਜ ਹੋ ਗਿਆ। ਇਹਦੇ ਉੱਤੇ ਜੇ ਆਪਾਂ ਇਫੈਕਟ ਲਾਉਣੇ ਆ, ਜਿੱਦਾਂ ਕਿ ਇਹ ਦੇਖੋ, ਮਤਲਬ ਕਿ ਆਪਾਂ ਫਰੀਵੇਅਰ ਜਿਹੜਾ ਬਾਜ਼ਾਰ ਦੇ ਵਿੱਚ ਆਪਾਂ ਹਜ਼ਾਰਾਂ ਰੁਪਈਆਂ ਦਾ ਕੰਮ ਕਰਵਾਉਣਾ ਹੁੰਦਾ, ਉਹ ਆਪਾਂ ਫਰੀਵੇਅਰ ਇੱਥੇ ਕਰ ਸਕਦੇ ਹਾਂ, ਸਿਰਫ ਥੋੜ੍ਹੇ ਜਿਹੇ ਐਫਰਟਸ ਲੈ ਕੇ, ਥੋੜ੍ਹਾ ਜਿਹਾ ਦਿਮਾਗ ਲਾ ਕੇ ਅਤੇ ਥੋੜ੍ਹੇ ਜਿਹੇ ਐਫਰਟਸ ਲੈ ਕੇ ਆਪਾਂ ਹਜ਼ਾਰਾਂ ਦਾ ਕੰਮ ਫਰੀ ਦੇ ਵਿੱਚ ਕਰ ਸਕਦੇ ਹਾਂ। ਚਲੋ ਜੀ, ਹੁਣ ਆਪਾਂ ਇਹ ਤਾਂ ਸੀਗਾ ਜਿਹੜੀ ਟੈਂਪਲੇਟਸ ਇਹਦੇ ਵਿੱਚ ਦਿੱਤੀਆਂ ਗਈਆਂ ਨੇ ਉਹਨਾਂ ਨੂੰ ਕਿੱਦਾਂ ਯੂਜ਼ ਕਰਨਾ। ਹੁਣ ਆਪਾਂ ਬਿਲਕੁਲ ਹੀ ਇੱਕ ਨਵਾਂ ਜਿਹੜਾ ਹੈ ਲੋਗੋ ਤਿਆਰ ਕਰਕੇ ਤੁਹਾਨੂੰ ਦਿਖਾ ਦਿੰਦਾ ਮੈਂ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਟੈਕਸਟ ਲਵਾਂਗੇ। ਟੈਕਸਟ ਲੈ ਲਿਆ, ਨਵਾਬ ਕੀ ਟੈਕ, ਆਪਾਂ ਟੈਕਸਟ ਲੈ ਲਿਆ ਜੀ। ਇਹਨੂੰ ਆਪਾਂ ਵਧੀਆ ਜਿਹੜਾ ਫੌਂਟ ਹੈ ਸੋਹਣੇ ਫੌਂਟ ਦੇ ਵਿੱਚ ਰੱਖ ਕੇ ਦੇਖੋ, ਆਹ ਆਪਣਾ ਜਿਹੜਾ ਹੈਗਾ ਟਾਈਟਲ ਜਿਹੜਾ ਹੁੰਦਾ ਆ ਗਿਆ ਲੋਗੋ ਦਾ। ਹੁਣ ਆਪਾਂ ਨਾਰਮਲ ਇਹਦੇ ਵਿੱਚ ਕੋਈ ਸ਼ੇਪਸ ਲਗਾਉਣੀਆਂ ਨੇ, ਹੈ ਨਾ। ਸ਼ੇਪਸ ਆਪਾਂ ਇਹਦੇ ਵਿੱਚ ਦੇਖ ਲਾਂਗੇ, ਜਿਵੇਂ ਇੱਥੇ ਸਰਕਲ ਪਏ ਨੇ। ਕੋਈ ਬਾਹਲਾ ਟਾਈਮ ਨਹੀਂ ਲੱਗਦਾ ਇਹਨੂੰ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਜਿਹੜਾ ਹੈ ਇਹ ਬਣਾ ਸਕਦੇ ਹੋ, ਕੋਈ ਲੰਮੇ ਸਮੇਂ ਵਾਲੀ ਗੱਲ ਨਹੀਂ ਹੈ। ਜਿਵੇਂ ਦੇਖੋ, ਆਪਾਂ ਆਹ ਸਰਕਲ ਹੈ ਜਿਹੜਾ ਇਹਦੇ ਵਿੱਚ ਲਗਾਤਾ, ਠੀਕ ਹੈ ਜੀ। ਹੁਣ ਜੇ ਕੁਛ ਹੋਰ ਐਡ ਕਰਨਾ, ਇਹ ਸਿਰਫ ਮਤਲਬ ਤੁਸੀਂ ਆਪਣੇ ਦਿਮਾਗ ਦੇ ਨਾਲ ਕੁਛ ਵੀ ਕ੍ਰੀਏਟ ਕਰ ਸਕਦੇ ਹੋ। ਤੁਹਾਨੂੰ ਇੱਕ ਪਲੈਟਫਾਰਮ ਮਿਲ ਗਿਆ, ਤੁਸੀਂ ਜਿਵੇਂ ਤੁਹਾਡਾ ਦਿਮਾਗ ਚੱਲਦਾ, ਜਿਵੇਂ ਵੀ ਮਰਜ਼ੀ ਤੁਸੀਂ ਇਹਨੂੰ ਡਿਜ਼ਾਈਨ ਕਰ ਸਕਦੇ ਹੋ ਫ੍ਰੀ ਦੇ ਵਿੱਚ। ਜਿਵੇਂ ਹੁਣ ਆਪਾਂ ਇੱਥੇ ਸਰਚ ਕਰਦੇ ਹਾਂ ਟੈਕਨੋਲੋਜੀ ਦੇ ਰਿਲੇਟਡ ਜਿਹੜੇ ਆਪਾਂ ਨੂੰ ਚੀਜ਼ਾਂ ਮਿਲਣ ਲੱਗ ਗਈਆਂ, ਗ੍ਰਾਫਿਕਸ ਮਿਲਦੇ ਨੇ। ਆਹ ਦੇਖੋ, ਆਪਾਂ ਇਹ ਵੀ ਯੂਜ਼ ਕਰ ਸਕਦੇ ਹਾਂ। ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ, ਕੋਈ ਰੋਕਟ ਸਾਇੰਸ ਨਹੀਂ ਹੈਗੀ ਇਹਦੇ ਵਿੱਚ।
ਸਿੰਪਲੀ ਜਿਹਾ ਕੰਮ ਆ। ਬਾਕੀ ਨਵਾਬ ਦੇ ਚੈਨਲ ਤੇ, nawabkitech ਦੇ ਚੈਨਲ ਦੇ ਵਿੱਚ ਤੁਸੀਂ ਬਹੁਤ ਸੌਖੇ ਤਰੀਕੇ ਦੇ ਨਾਲ ਹੋਰ ਵੀ ਤੁਹਾਡੇ ਲਈ ਵੀਡੀਓਜ਼ ਲੈ ਕੇ ਆਵਾਂਗੇ। ਇਹ ਸਾਡੇ ਚੈਨਲ ਦੀ ਜਿਹੜੀ ਹੈਗੀ ਆ ਫਸਟ ਵੀਡੀਓ ਆ, ਹੋਰ ਵੀ ਚੈਨਲ ਵੀਡੀਓਜ਼ ਲੈ ਕੇ ਆਵਾਂਗੇ ਤੁਹਾਡੇ ਲਈ ਤੇ ਬਹੁਤ ਹੀ ਸਿੰਪਲ ਸਿੰਪਲ ਤਰੀਕਿਆਂ ਦੇ ਨਾਲ ਆਪਾਂ ਚੀਜ਼ਾਂ ਜਿਹੜੀਆਂ ਹੈਗੀਆਂ ਵੀਡੀਓਜ਼ ਦੇ ਮਾਧਿਅਮ ਦੁਆਰਾ ਤੁਹਾਨੂੰ ਸਿਖਾਇਆ ਕਰਾਂਗੇ। ਤੇ ਇਸੇ ਦੇ ਨਾਲ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਸਾਡਾ ਜ਼ਰੂਰ ਕਰ ਲੈਣਾ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਦੇ ਲਈ। ਦੇਖੋ, ਜੋ ਮਰਜ਼ੀ ਐਡ ਕਰ ਲਓ ਤੁਸੀਂ, ਜੋ ਮਰਜ਼ੀ। ਦੇਖੋ, ਇਸ ਦੇ ਨਾਲ ਆ ਆਪਾਂ ਲੋਗੋ ਜਿਹੜਾ ਸੋਹਣਾ ਲੱਗ ਰਿਹਾ, ਪਰ ਫੌਂਟ ਨੂੰ ਆਪਾਂ ਚੇਂਜ ਕਰ ਲੈਂਦੇ ਆ। ਫੌਂਟ ਆਪਾਂ ਹੋਰ ਹੋਰ ਤਰ੍ਹਾਂ ਦਾ ਲੈ ਲੈਂਦੇ ਆ ਫੌਂਟ। ਲਓ ਜੀ, ਆਪਣਾ ਫੌਂਟ ਦੇਖੋ, ਲੋਗੋ ਸੋਹਣਾ ਲੱਗ ਰਿਹਾ, ਮੇਰੇ ਹਿਸਾਬ ਨਾਲ ਸੋਹਣਾ ਲੱਗ ਰਿਹਾ। ਬਾਕੀ ਜਿਵੇਂ ਤੁਸੀਂ ਕਸਟਮਾਈਜ਼ ਕਰਨਾ, ਤੁਸੀਂ ਬੇਝਿਜਕ ਹੋ ਕੇ ਕਰ ਸਕਦੇ ਹੋ, ਉਹਦੇ ਤੇ ਕੋਈ ਲਿਮਿਟੇਸ਼ਨਸ ਨਹੀਂ ਹੈਗੀਆਂ। ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ canva ਜਿਹੜੀ ਐਪਲੀਕੇਸ਼ਨ ਆ ਉਹਦਾ ਕਰੈਕ ਜਿਹੜਾ ਹੈਗਾ ਉਹ ਵੀ ਕਰਕੇ ਦਿਖਾਊਂਗਾ, ਤਾਂ ਕਿ ਜਿਹੜੇ ਆਪਣੇ ਆ ਪ੍ਰੋ ਵਾਲੇ ਆ ਜਿਹੜੇ ਆਪਾਂ ਯੂਜ਼ ਇਹਦੇ ਵਿੱਚ ਨਹੀਂ ਕਰ ਸਕਦੇ, ਉਸ ਐਪਲੀਕੇਸ਼ਨ ਦੇ ਵਿੱਚ ਆਪਾਂ ਉਹ ਵੀ ਕਰ ਸਕਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਸੇਵ ਕਰਨਾ। ਸੇਵ ਕਿੱਦਾਂ ਕਰਨਾ? ਸ਼ੇਅਰ ਤੇ ਜਾ ਕੇ ਆ ਗਈ ਡਾਊਨਲੋਡ ਦੀ ਆਪਸ਼ਨ। ਡਾਊਨਲੋਡ ਤੇ ਜਾ ਕੇ ਇੱਥੇ ਜੇ ਤੁਸੀਂ PNG ਇਹਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ PNG select ਕਰੋ, ਅਗਰ JPG download ਕਰਨਾ ਚਾਹੁੰਦੇ ਹੋ ਤਾਂ JPG ਤੇ ਕਲਿੱਕ ਕਰਕੇ। ਇਹ ਪ੍ਰੋ ਆਪਣੇ ਕੋਲ ਸੌਫਟਵੇਅਰ ਨਹੀਂ ਹੈਗਾ, ਇਸ ਕਰਕੇ ਇਹਦੀ ਲਿਮਿਟੇਸ਼ਨਸ ਲੱਗੀਆਂ ਹੋਈਆਂ ਨੇ। ਆਪਾਂ ਇਹਦਾ ਸਾਈਜ਼ ਵੱਡਾ ਨਹੀਂ ਕਰ ਸਕਦੇ, ਕੁਆਲਿਟੀ 80% ਤੋਂ ਜ਼ਿਆਦਾ ਵੱਡੀ ਨਹੀਂ ਕਰ ਸਕਦੇ। ਸੋ ਚਲੋ, ਇਹ ਵੀ ਕੋਈ ਮਾੜੀ ਕੁਆਲਿਟੀ ਨਹੀਂ ਹੁੰਦੀ, ਬਹੁਤ ਵਧੀਆ ਕੁਆਲਿਟੀ ਹੁੰਦੀ ਹੈ, ਜੋ ਮੈਂ ਵੀ ਆਪਦੇ YouTube ਦੇ ਲਈ ਯੂਜ਼ ਕਰਦਾ। ਡਾਊਨਲੋਡ ਆਪਾਂ ਕਲਿੱਕ ਕਰ ਦਿੱਤਾ ਹੈ ਤੇ JPG download ਹੋਣ ਲੱਗ ਗਈ। ਆ ਦੇਖੋ, ਸੇਵ ਕਰਾਂਗੇ ਤੇ JPG ਜਿਹੜੀ ਹੈਗੀ ਆਪਣੀ ਡਾਊਨਲੋਡ ਹੋ ਗਈ, ਆਪਣੀ ਫਾਈਲ ਐਕਸਪਲੋਰਰ ਦੇ ਵਿੱਚ ਆ ਚੁੱਕੀ ਹੈ ਜੀ। ਠੀਕ ਹੈ ਜੀ, ਆਪਾਂ ਫਾਈਲ ਐਕਸਪਲੋਰਰ ਖੋਲ ਕੇ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਇੱਕ ਵਾਰ। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਇਹ ਲੋਗੋ ਆ ਜਿਹੜਾ ਕ੍ਰੀਏਟ ਕਰ ਲਿਆ ਜੀ। ਦੇਖੋ, ਬਿਲਕੁਲ ਫ੍ਰੀ ਦੇ ਵਿੱਚ ਆ ਗਿਆ ਆਪਣਾ ਲੋਗੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਕ੍ਰੀਏਟ ਕਰਿਆ।
ਹਾਂਜੀ, ਹੁਣੇ ਹੁਣੇ ਤੁਸੀਂ ਦੇਖਿਆ ਕਿ ਆਪਾਂ canva ਦੇ ਉੱਪਰ ਫ੍ਰੀ ਲੋਗੋ ਕਿੱਦਾਂ ਬਣਾਇਆ ਤੇ ਇਸ ਦੇ ਨਾਲ ਹੀ ਆਪਾਂ ਅਗਲੀਆਂ ਵੀਡੀਓਜ਼ ਦੇ ਵਿੱਚ ਤੁਹਾਡੇ ਲਈ YouTube banner ਕਿੱਦਾਂ ਬਣਾਉਣਾ, YouTube thumbnail ਕਿੱਦਾਂ ਬਣਾਉਣਾ ਅਤੇ ਹੋਰ ਬਹੁਤ ਸਾਰੀਆਂ ਵੀਡੀਓ ਦਾ ਸਿਲਸਿਲਾ ਇਸੇ ਤਰ੍ਹਾਂ ਹੀ ਲੈ ਕੇ ਆਉਂਦੇ ਰਹਾਂਗੇ। ਇਸ ਦੇ ਨਾਲ ਹੀ ਤੁਸੀਂ ਸਾਡਾ ਚੈਨਲ ਕਰੋ ਸਬਸਕ੍ਰਾਈਬ ਤੇ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ।